ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ ਜੀ ਸ਼ਰਟਾਂ, ਬਹੁਤ ਸੋਹਣੀਆਂ ਸੋਹਣੀਆਂ ਸ਼ਰਟਾਂ ਹੈ। ਸਾਰੀਆਂ ਹੀ ਬਹੁਤ ਹੀ ਲੈਸ ਦੈਨ ਪ੍ਰਾਈਸ ਤੇ ਅਸੀਂ ਲਗਾਈਆਂ ਹੋਈਆਂ। ਇਹ ਦੇਖ ਸਕਦੇ ਹੋ ਜੀ, ਇਹ ਚਿਕਨ ਦੀ ਸ਼ਰਟ ਹੈ ਔਰ ਵੈਲ ਕਾਟਨ ਤੇ ਇਹ ਚਿਕਨ ਬਣੀ ਹੋਈ ਹੈ। ਤੁਸੀਂ ਸਟੱਫ ਚੈੱਕ ਕਰ ਸਕਦੇ ਹੋ। ਇਹਦੇ ਨਾਲ ਮਸਟਰਡ ਕਲਰ ਦੀ ਬਾਟਮ ਹੈ। ਜਿਵੇਂ ਚਿਕਨ, ਇਹ ਵਾਲੀ ਚਿਕਨ ਦਾ ਰੇਟ ਆਪਾਂ ਨੂੰ 600 ਰੁਪਏ ਸ਼ਰਟ ਪੈਂਦੀ ਹੈ, ਪਰ ਇਸ ਟਾਈਮ ਆਪਾਂ ਤੁਹਾਨੂੰ 750 ਚ ਪੂਰਾ ਹੀ ਸੂਟ ਦੇ ਰਹੇ ਹਾਂ। ਨਾਲ ਕਾਟਨ ਸਿਲਕ ਦੀ ਬਾਟਮ ਹੈ ਜੀ ਲੱਗੀ ਹੋਈ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਸ਼ਰਟ ਇਹ ਹੈ ਵੀ ਥੋੜਾ ਪਤਲੀ ਹੈ, ਟਰਾਂਸਪੇਰੈਂਟ ਹੈ, ਇਸ ਕਰਕੇ ਇਹਦੇ 'ਚ ਜ਼ਰੂਰਤ ਪਊਗੀ ਲਾਈਨਿੰਗ ਕੀ। ਬਹੁਤ ਸੋਹਣਾ ਪੀਸ ਹੈ, ਕਿਸੇ ਨੇ ਵੀ ਲੈਣਾ ਹੋਵੇ ਤੁਸੀਂ ਮੈਸੇਜ ਪਾਓ ਜੀ। ਉਹ ਤੋਂ ਬਾਅਦ ਇਹ ਚੈੱਕ ਆ ਗਿਆ ਜੀ, ਇਹ ਵੀ ਚੈੱਕ ਦੀ ਸ਼ਰਟ ਹੈ। ਇਹਦੇ ਨਾਲ ਤੁਸੀਂ ਬਲੈਕ ਕਲਰ ਦੀ ਬਾਟਮ ਵੀ ਲਗਾ ਸਕਦੇ ਹੋ ਤੇ ਵਾਈਟ ਚਿਕਨ ਦੀ ਵੀ ਲਗਾ ਸਕਦੇ ਹੋ। ਵੈਨ ਕਾਲਰ ਦੇ ਨਾਲ ਬਹੁਤ ਸੋਹਣਾ ਕੁੜਤਾ ਤਿਆਰ ਹੋਏਗਾ। ਇਹ ਵੀ ਸ਼ਰਟ ਹੈ। ਇਹਨਾਂ ਸ਼ਰਟਾਂ ਦੇ ਸਾਰਿਆਂ ਦੇ ਹੀ ਇੱਕ ਹੀ ਪ੍ਰਾਈਸ ਹੈ, ਇਹ 250 ਇਹਨਾਂ ਦਾ ਪ੍ਰਾਈਸ ਹੈ ਜੀ। ਕੋਈ ਵੀ ਕਿਸੇ ਨੇ ਲੈਣੀ ਹੋਵੇ ਮੈਸੇਜ ਪਾ ਸਕਦੇ ਹੋ। ਔਰ ਸਾਰਾ ਹੀ ਸਟੱਫ ਪਿਓਰ ਕਾਟਨ ਹੈ, ਕਿਸੇ 'ਚ ਵੀ ਮਤਲਬ ਇੱਕ ਵੀ ਤੰਦ ਰੇਸ਼ਮੀ ਨਹੀਂ ਹੈਗੀ। ਇਹਦੀ ਤੈਅ ਪੁੱਠੀ ਲੱਗੀ ਹੋਈ ਹੈ। ਇਹਦਾ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਬਾਕਸਿਸ ਬਣੇ ਹੋਏ ਆ ਫਲਾਵਰ ਦੇ ਨਾਲ ਤੇ ਕੋਸਟ ਸਾਰਿਆਂ ਦੀ ਉਹ ਸੇਮ ਹੈ। ਤੇ ਉਹ ਤੋਂ ਬਾਅਦ ਇਹ ਚੀਜ਼ ਆ ਗਈ ਜੀ, ਇਹ ਸਾਡੇ ਕੋਲ ਸੂਟ ਹੈ, ਪੂਰੇ ਪੂਰੇ 5-5 ਮੀਟਰ ਦੇ ਸੂਟ ਹੈ। ਕਿਸੇ ਨੇ ਵੀ ਲੈਣਾ ਹੋਵੇ, ਇਹ ਹੈਗੇ ਆ 400-400 ਰੁਪਏ ਚ।
ਇਸ ਦੀ ਫਰੋਕ ਬਹੁਤ ਸੋਹਣੀ ਬਣਦੀ ਹੈ। ਕਿਸੇ ਵੀ ਕਸਟਮਰ ਨੇ ਲੈਣਾ ਹੋਵੇ ਤਾਂ ਜ਼ਰੂਰ ਸਾਡੇ ਨਾਲ ਕੰਟੈਕਟ ਕਰੋ ਜੀ। Okay, thank you.